ਕਿ ਸੀਜ਼ ਫਾਇਰ ਦੀਆਂ ਸ਼ਰਤਾਂ ਨਹੀਂ ਦੱਸੀਆਂ ਗਈਆਂ, ਕਿਹੜੀਆਂ ਸ਼ਰਤਾਂ ਦੇ ਉੱਤੇ ਸੀਜ਼ ਫਾਇਰ ਹੋਈ ਹੈ, ਤੇ BSF ਦੇ ਜਵਾਨ ਨੂੰ ਵਾਪਸ ਲਿਆਉਣਾ ਹੀ ਕਹਿੰਦੇ ਭੁੱਲ ਗਏ ਆ।
ਨਹੀਂ ਦੇਖੋ, ਉਹ ਤੇ ਵਾਕਿਆ ਬੜੀ ਹੈਰਾਨਗੀ ਵਾਲੀ ਗੱਲ ਆ।
ਹੂੰ।
ਠੀਕ ਹੈ, ਇਹ ਝੁੱਗੇ ਹਜ਼ਾਰਾ ਸਿੰਘ ਜਲੋ ਕੀ ਸ਼ਾਇਦ ਪੋਸਟ ਆ, ਜਿੱਥੇ ਉਹ ਵਾਢੀ ਕਰਵਾਉਣ ਆਇਆ ਸੀ ਜਵਾਨ, ਸਾਹੂ ਸ਼ਾਇਦ ਉਹਦਾ ਨਾਮ ਸੀਗਾ।
ਹੂੰ।
ਰੁੱਖ ਥੱਲੇ ਉਹ ਬੈਠਾ ਸੀ, ਜਿਵੇਂ ਅੱਜ ਆਪਾਂ ਕਿਤੇ ਖੜਨਾ ਹੋਵੇ ਤੇ ਛਾਂ ਤੱਕ ਆਉਂਦੇ ਆ ਕਿ ਇੱਥੇ ਛਾਵੇਂ ਖਲੋ ਜਾਈਏ।
ਜੀ ਜੀ ਬਿਲਕੁਲ।
ਉੱਥੋਂ ਉਹਨੂੰ ਜਿਹੜੇ ਪਾਕਿਸਤਾਨੀ ਰੇਂਜਰ ਸੀਗੇ ਉਹ ਲੈ ਗਏ।
ਹੂੰ।
ਉਹਦੀ ਘਰ ਵਾਲੀ ਵੀ ਵਿਚਾਰੀ ਇੱਥੇ ਵਿਲਕਦੀ ਪੰਜਾਬ ਦੇ ਵਿੱਚ ਤੁਰੀ ਫਿਰਦੀ ਸੀ, ਕਿਸੇ ਨੇ ਬਾਤ ਹੀ ਨਹੀਂ ਪੁੱਛੀ।
ਹੂੰ।
ਚਲੋ ਸੀਜ਼ ਫਾਇਰ ਹੋ ਗਿਆ, ਅੱਛੀ ਗੱਲ ਆ। ਇਹਨਾਂ ਦਾ ਸਵਾਲ ਵੀ ਵਾਜਬ ਆ ਕਿ ਸੀਜ਼ ਫਾਇਰ ਦੀਆਂ ਸ਼ਰਤਾਂ ਕੀ ਆ, ਕਿਉਂਕਿ ਸੀਜ਼ ਫਾਇਰ ਸ਼ਰਤਾਂ ਤੇ ਹੁੰਦੇ ਆ।
ਜੀ।
ਸੀਜ਼ ਫਾਇਰ ਦੇ ਉਲੰਘਣ ਆਪਾਂ ਨਾਲ ਦੀ ਨਾਲ ਹੀ ਦੇਖੇ।
ਹੂੰ।
ਉਹ ਤੁਹਾਨੂੰ ਮੈਂ ਅਲੱਗ ਤੋਂ ਇੱਕ ਕਹਾਣੀ ਦੱਸੀ ਹੈ ਕਿ ਜਿਹਦੇ ਵਿੱਚ ਕੱਲ੍ਹ ਵੀ ਜਿਹੜੇ ਕਸ਼ਮੀਰ ਵਾਲੇ ਪਾਸੇ ਤੋਂ ਲੈ ਕੇ ਇੱਥੇ ਦੁਆਬੇ ਤੱਕ ਵੀ ਚਰਚੇ ਚੱਲਦੇ ਰਹੇ,
ਜੀ। ਹੂੰ। ਜਦੋਂ ਹੀ ਮੋਦੀ ਸਾਹਿਬ ਐਡਰੈਸ ਕਰ ਰਹੇ ਸੀ, ਉਦੋਂ ਥੋੜ੍ਹਾ ਕੁ ਟਾਈਮ ਬਾਅਦ ਹੀ ਫੇਰ ਇਦਾਂ ਦੀਆਂ ਖਬਰਾਂ ਆਉਣ ਲੱਗੀਆਂ।
ਉਹ ਉਧਰ ਵੀ ਆਉਣੇ ਆ।
ਹੂੰ।
ਉਹ ਵੀ ਇੱਕ ਨੁਕਤਾ ਬੜਾ ਪਾਇਦਾਰ ਹੈ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਬਈ ਜੋ ਆਪਾਂ ਦੇਖ ਰਹੇ ਹਾਂ ਕਿ ਸੀਜ਼ ਫਾਇਰ ਹੋਇਆ, ਸੀਜ਼ ਫਾਇਰ ਚਲੋ ਸ਼ਰਤਾਂ ਵੀ ਛੱਡ ਦਿਓ ਇੱਕ ਵੇਲੇ, ਕਿ ਜਿਹੜਾ ਜਵਾਨ ਇਸੇ ਹੀ ਕਨਫਲਿਕਟ ਦੇ ਵਿੱਚ, ਇਸੇ ਹੀ ਟਸਲ ਦੇ ਵਿੱਚ ਉਹਨਾਂ ਨੇ ਬੰਦੀ ਬਣਾਇਆ, ਘੱਟੋ ਘੱਟ ਉਹ ਤੇ ਲੈ ਲਓ ਵਾਪਸ।
ਹੂੰ। ਹੂੰ। ਲੈ ਲਓ, ਬਿਲਕੁਲ।
ਜਦੋਂ DGMOs level ਦੀ ਤੁਹਾਡੀ ਗੱਲਬਾਤ ਹੋ ਗਈ, ਫਿਰ ਤੇ ਇਹ ਮਾਮਲਾ ਛੋਟਾ ਰਹਿ ਜਾਂਦਾ ਹੈ ਨਾ ਸਾਹਿਬ,
ਹੂੰ। ਜੀ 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 ਬਿਲਕੁਲ। ਪਹਿਲੀ ਗੱਲ ਹੀ ਸ਼ਾਇਦ ਇਹ ਹੋਣੀ ਚਾਹੀਦੀ ਸੀ
ਕਿ ਜੇ ਤੁਹਾਡੇ ਕੋਲ ਕੋਈ ਉਹਨਾਂ ਦਾ ਬੰਦੀ ਹੈ ਜਾਂ ਤੁਹਾਡਾ ਉਧਰ ਕੋਈ ਬੰਦੀ ਆ, ਉਹ ਲੈਣ ਦੇਣ ਤੇ ਕਰ ਲਓ।
ਹੂੰ। ਜੀ।
ਇਹ ਆਮ ਹੀ ਹੁੰਦਾ ਇੱਥੇ ਤਾਂ ਕੈਦੀਆਂ ਦਾ ਵਟਾਂਦਰਾ ਹੋ ਜਾਂਦਾ।
ਹੂੰ।
ਤਾਂ ਉਸ BSF ਦੇ ਜਵਾਨ ਨੂੰ ਕਿਉਂ ਭੁੱਲਿਆ ਜਾ ਰਿਹਾ? ਇਹ ਇੱਕ ਬੜਾ ਵੱਡਾ ਪ੍ਰਸ਼ਨ ਹੈ ਜੀ।
ਜੀ ਜੀ ਬਿਲਕੁਲ ਜੀ ਬਿਲਕੁਲ। ਰਾਜਵਿੰਦਰ ਕੌਰ ਜੀ ਵੀ ਕਹਿ ਰਹੇ ਨੇ ਕਿ ਸਪੀਚ ਦੇ ਵਿੱਚ ਕਹਿੰਦੇ ਵਿਚੋਲਗੀ ਦਾ ਜ਼ਿਕਰ ਕਿਉਂ ਨਹੀਂ ਕੀਤਾ, ਕਿ USA ਨੇ ਕੀ ਰੋਲ ਨਿਭਾਇਆ। ਇਸ ਤੇ ਵੀ ਆਪਾਂ ਆਉਣੇ ਆ ਜੀ, ਟਰੰਪ ਦੀ ਗੱਲ ਵੀ ਕਰਨੀ ਹੈ, ਪਰ ਪਹਿਲਾਂ ਮੋਦੀ ਸਾਹਿਬ ਨਾਲ ਜੁੜੀਆਂ ਹੀ ਗੱਲਾਂ ਕਰ ਲਈਏ।
ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ।
ਮਿੰਟੂ ਜੀ, ਕੱਲ੍ਹ ਮੋਦੀ ਸਾਹਿਬ ਜਦੋਂ ਐਡਰੈਸ ਕਰ ਰਹੇ ਸੀਗੇ, ਜਦੋਂ ਭਾਸ਼ਣ ਦੇ ਰਹੇ ਸੀ, ਉਸ ਤੋਂ ਥੋੜ੍ਹਾ ਜਿਹਾ ਟਾਈਮ ਬਾਅਦ ਹੀ ਫਿਰ ਕਾਫੀ ਸਰਗਰਮੀ, ਕਾਫੀ ਜਿਹੜੀ ਹਰਕਤ ਆਈ, ਉਹਦੀਆਂ ਗੱਲਾਂ, ਉਹਦੀਆਂ ਖਬਰਾਂ ਸਾਹਮਣੇ ਆਈਆਂ। ਉਹ ਕਿਹੜੇ ਕਿਹੜੇ ਏਰੀਆਜ਼ ਸੀਗੇ, ਜਾਂ ਇਹ ਥੋੜ੍ਹੀਆਂ ਪੁਖਤਾ ਹੈਗੀਆਂ ਗੱਲਾਂ, ਜਾਂ ਫਿਰ ਵੈਸੇ ਹੀ ਅੱਜ ਕੱਲ੍ਹ ਮੀਡੀਆ 'ਤੇ ਵੀ ਬਹੁਤ ਕੁਛ ਆ ਜਾਂਦਾ ਨਾ, ਜਿਹੜੀਆਂ ਚੀਜ਼ਾਂ ਸਾਹਮਣੇ ਹੁੰਦੀਆਂ ਹੀ ਨਹੀਂ ਅਸਲ ਦੇ ਵਿੱਚ।
ਕਿੱਦਾਂ ਜੀ?
ਕੱਲ੍ਹ ਜਿਹੜਾ ਸ਼ਾਮ ਨੂੰ ਜਿਹੜੀਆਂ ਖਬਰਾਂ ਆ ਰਹੀਆਂ ਸੀ ਜੀ,
ਸੰਬੋਧਨ ਨਹੀਂ, ਖਬਰਾਂ ਜਿਹੜੀਆਂ, ਖਬਰਾਂ ਕਈ ਪ੍ਰਕਾਰ ਦੀਆਂ ਆਉਂਦੀਆਂ ਸ਼ਾਮ ਨੂੰ ਜੀ।
ਜਿਹੜੀਆਂ ਕੱਲ੍ਹ ਸ਼ਾਮ ਨੂੰ ਜਿਹੜਾ ਮੋਦੀ ਸਾਹਿਬ ਦੇ ਭਾਸ਼ਣ ਤੋਂ ਬਾਅਦ ਜਾਂ ਜਸਟ ਬਾਅਦ ਹੀ ਖਬਰਾਂ ਆਈਆਂ ਕਿ ਕਈ ਥਾਵਾਂ ਤੇ ਪਾਕਿਸਤਾਨ ਨੇ ਫਿਰ ਆਪਦੇ ਡਰੋਨ ਭੇਜੇ ਆ, ਉਹ ਖਬਰਾਂ ਦੀ ਗੱਲ ਕਰ ਰਿਹਾ ਮੈਂ।
ਨਹੀਂ, ਉਹ ਤੇ ਡਰੋਨ ਜਿਹੜੇ ਪੁੰਛ ਏਰੀਆ ਜਾਂ ਇੱਧਰ ਸਾਂਬਾ ਸੈਕਟਰ ਹੈ ਜੀ ਇੱਕ, ਤਾਂ ਉਹ ਉਧਰਲੀ ਸਾਈਡ ਹੈਗੀਆਂ, ਉਹ ਤਾਂ ਬੜਾ ਕਤਾਰਬੰਦ ਤਰੀਕੇ ਦੇ ਨਾਲ, ਕਤਾਰਬੱਧ ਨਹੀਂ, ਜਿੱਦਾਂ ਪਾਲ ਬਣਾ ਕੇ, ਲਾਈਨ ਬਣਾ ਕੇ, ਉਹ ਸਾਰਾ ਵੀਡੀਓ ਵਗੈਰਾ ਜਿਹੜਾ ਉਹ ਹੈਗਾ।
ਜੀ। ਹੂੰ। ਹੂੰ। ਜੀ ਜੀ।
ਤੇ ਇਦਾਂ ਹੁੰਦਾ ਕਿ ਦੇਖੋ, ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਕਈ ਚਰਚਾਵਾਂ ਇਹ ਵੀ ਨੇ ਕਿ ਉਹਨਾਂ ਦੀ ਮਿਲਟਰੀ ਦਾ ਇੱਕ ਹਿੱਸਾ ਹਜ਼ਮ ਨਹੀਂ ਕਰ ਰਿਹਾ, ਹੋ ਸਕਦਾ ਕਿ ਕੋਈ ਇਦਾਂ ਦਾ ਹੋਵੇ, ਜਾਂ ਜਦੋਂ ਪਿੰਡਾਂ ਦੇ ਵਿੱਚ ਵੀ ਲੜ ਪੈਣ ਨਾ ਲੋਕ ਤੇ ਪੰਚਾਇਤ ਰਾਜੀਨਾਮਾ ਕਰਾ ਦੇਵੇ, ਤੇ ਉਹ ਰਾਜੀਨਾਮਾ ਮੰਨ ਵੀ ਲਿਆ ਜਾਂਦਾ, ਪਰ ਗਾਹੇ ਬਗਾਹੇ ਖੰਗੂਰਾ ਮਾਰ ਦਿੱਤਾ ਜਾਂਦਾ ਹੈ,
ਹੂੰ। ਜੀ। ਉਹ ਖੁੰਦਗਾਈਆਂ ਕਰਦੇ ਰਹਿੰਦੇ ਵਿੱਚ।
ਐਸਾ ਚੱਲਦਾ ਹੈ। ਇਹ ਤੇ ਦੇਸ਼ ਲੈਵਲ ਦੀ ਕਸ਼ੀਦਗੀ ਹੈ ਨਾ।
ਹੂੰ। ਜੀ।
ਸੋ ਹੋ ਸਕਦਾ ਹੌਲੀ ਹੌਲੀ ਸਥਿਤੀ ਨਾਰਮਲ ਹੋ ਜਾਵੇ। ਦੁਆ ਕਰਦੇ ਹਾਂ ਕਿ ਨਾਰਮਲ ਜਿਹੜੀ ਸਥਿਤੀ ਹੋਣੀ ਚਾਹੀਦੀ ਹੈ, ਮੇਰਾ ਤੇ ਮੰਨਣਾ ਹੈ ਜੀ।
ਹੂੰ। ਜੀ ਮਿੰਟੂ ਜੀ, ਇੱਕ ਟਰੰਪ ਸਾਹਿਬ ਦਾ ਜਿਹੜਾ ਕਮੈਂਟ ਆਇਆ ਸੀ ਉਹਦੇ 'ਤੇ ਵੀ ਆਪਾਂ ਗੱਲ ਕਰਨੀ ਹੈ, ਪਰ ਉਸ ਤੋਂ ਪਹਿਲਾਂ ਨਾ ਇੱਕ ਵਿੱਚ ਗੱਲ ਤੁਸੀਂ ਹੋਰ ਛੇੜੀ ਸੀ ਹੋਰਡਿੰਗਸ ਵਾਲੀ, ਉਹ ਵੀ ਥੋੜ੍ਹੀ ਕਲੀਅਰ ਕਰ ਹੀ ਦਿਓ। ਇਹ ਇੱਧਰ ਇੱਕ ਜਿਹੜਾ ਚੱਲ ਰਿਹਾ, ਤੁਸੀਂ ਕਹਿ ਰਹੇ ਹੋ, ਦੱਸ ਰਹੇ ਸੀਗੇ ਕਿ ਤਿਰੰਗੇ ਵਾਲਾ ਕੰਮ ਚੱਲਿਆ, ਦੂਸਰੇ ਪਾਸੇ ਉੱਧਰ ਲੁਧਿਆਣੇ ਵਾਲੇ ਪਾਸੇ ਵੀ ਦੇਖਿਆ ਵੀ ਉੱਥੇ ਪਹਿਲਾਂ ਅਰੋੜਾ ਸਾਹਿਬ ਨੇ ਜਿਹੜੇ ਹੋਰਡਿੰਗ ਲੱਗੇ ਹੋਏ ਸੀ ਉਹਨਾਂ 'ਤੇ ਕੁਛ ਹੋਰ ਲਿਖਿਆ ਹੋਇਆ ਸੀ, ਫਿਰ ਉਹ ਬਦਲ ਕੇ ਹੋਰਡਿੰਗ ਬਦਲਤੇ ਗਏ ਆ, ਹੁਣ ਉਹ ਆਰਮੀ ਵਾਲੇ ਪਾਸੇ ਹੋ ਗਏ ਆ। ਤਾਂ ਇੱਕ ਤਰ੍ਹਾਂ ਨਾਲ ਇਹਨੂੰ ਕਹੀਏ ਕਿ ਇਸ ਜਿਹੜੇ ਸਾਰੇ ਆਪਰੇਸ਼ਨ ਨੂੰ ਹੈ ਸਿਆਸੀ ਤੌਰ 'ਤੇ ਵਰਤਣਾ ਤੇ ਸ਼ੁਰੂ ਕਰ ਹੀ ਦਿੱਤਾ ਹੈ।
ਨਹੀਂ, ਮੈਂ ਉਹ ਤੇ ਤੁਹਾਨੂੰ ਦੱਸ ਚੁੱਕਾ ਜੀ ਕਿ ਅੱਗੇ ਵੀ ਹੋਇਆ ਤੇ ਹੋਰ ਵੀ ਹੋਣ ਦਾ ਇਮਕਾਨ ਹੈ।
ਹੂੰ।
ਇਹ ਰੀਤ ਜਿਹੜੀ ਉਹ ਇਸ ਤਰ੍ਹਾਂ ਹੀ ਚੱਲੇਗੀ। ਖੈਰ, ਮੇਰੇ ਖਿਆਲ ਦੇ ਨਾਲ ਉਹ ਚੀਜ਼ ਰੈਪੀਟੇਸ਼ਨ ਹੀ ਹੋਏਗਾ। ਉਹ ਮੈਂ ਅੱਗੇ ਦੱਸ ਦਿੱਤਾ ਕਿ ਇਹ ਜਿਹੜੀ ਨਰਿੰਦਰ ਮੋਦੀ ਸਾਹਿਬ ਦੀ ਰੀਤ ਆ, ਹੋ ਸਕਦਾ ਆਉਣ ਵਾਲੇ ਸਮੇਂ 'ਚ ਕਾਂਗਰਸ ਦੀ ਜੇ ਸਰਕਾਰ ਬਣ ਗਈ, ਉਹਨਾਂ ਦੇ ਰਾਜ ਦੇ ਵਿੱਚ ਜੇ ਇਦਾਂ ਕੋਈ ਮਿਲਟਰੀ ਆਪਰੇਸ਼ਨ ਹੁੰਦਾ ਤਾਂ ਸ਼ਾਇਦ ਉਹਦਾ ਵੀ ਪ੍ਰਚਾਰ ਜਿਹੜਾ ਉਹ ਇਸ ਲੈਵਲ ਤੇ ਕੀਤਾ ਜਾਏਗਾ, ਕਿਉਂਕਿ
ਹੂੰ। ਜੀ।